ਵਿੱਚ ਕਿੰਨੀਆਂ ਚੀਜ਼ਾਂ ਨੇ ਇਹਦੇ ਵਿੱਚ ਬਣਾਈਆਂ ਹੋਈਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਕਮਰਸ ਦਾ ਵਿਦਿਆਰਥੀ ਹੈ ਤੇ ਉਹ ਸਾਇੰਸ ਦੇ ਮਾਡਲ ਬਣਾ ਰਿਹਾ, ਸੋ ਤੁਹਾਡੇ ਵੱਲੋਂ ਪ੍ਰਸ਼ੰਸਾ ਹੋਣੀ ਬਣਦੀ ਹੈ। ਤੇ ਇਹਦੀ ਲੁੱਕ ਦੇਖੋ ਤੇ ਮਾਡਲ ਰੱਖਿਆ ਕਿੱਥੇ ਹੈਗਾ। ਉਹ ਗੇਟ ਹੈ ਜਿਹੜਾ, ਉਹ ਸਕੂਲ ਦਾ ਗੇਟ ਬਣਾਇਆ ਉਹਨਾਂ ਉੱਪਰ ਸਰਕਾਰੀ senior secondary smart school ਬੂਟਾ ਸਿੰਘ ਵਾਲਾ ਐਸਏਐਸ ਨਗਰ। ਸੋ ਜਦੋਂ ਐਂਟਰ ਕਰਕੇ ਤੁਸੀਂ ਉੱਥੇ ਜਾਂਦੇ ਹੋ ਤੇ ਨਾਲ ਦੀ ਨਾਲ ਇਸਰੋ ਦਾ ਲਾਇਆ ਹੋਇਆ ਹੈਗਾ ਸਾਈਨ, ਇੱਕ ਇਸਰੋ ਦਾ ਲੋਗੋ। ਤੇ ਫਿਰ ਦੇਖੋ ਕਿੱਡਾ ਸੋਹਣਾ ਇਹ ਹੈ, ਕਾਗਜ਼ ਦਾ ਹੀ ਹੈ, ਬਣਾਇਆ ਕਾਗਜ਼ ਨਾਲ ਹੀ ਹੈ, ਪਰ ਲੁੱਕ ਦੇਖੋ ਕਿੱਡੀ ਸੋਹਣੀ ਹੈਗੀ ਹੈ। ਸੋ ਇਸ ਬੱਚੇ ਦੇ ਲਈ ਤੁਸੀਂ ਬਾਕੀਆਂ ਤਾੜੀਆਂ ਮਾਰਨੀਆਂ ਬਣਦੀਆਂ ਨੇ। ਤੇ ਇਹ ਵਿਦਿਆਰਥੀ ਕੱਲ ਲੇਟ ਹੋ ਗਿਆ ਸੀਗਾ, ਜਦੋਂ ਸਕੂਲ ਦੇ ਵਿੱਚ ਆਇਆ ਤਾਂ ਤੁਸੀਂ ਦੇਖੋ ਇਹ ਇੱਕ ਤਾਂ ਆਉਣਾ ਦੂਜੇ ਪਿੰਡ ਤੋਂ ਹੈ ਤੇ ਕਮਰਸ ਦਾ ਵਿਦਿਆਰਥੀ ਹੈ ਤੇ ਸਾਇੰਸ ਦੇ ਮਾਡਲ ਬਣਾਉਂਦਾ। ਤੇ ਪਹਿਲਾਂ ਵੀ ਕਲਾਸਾਂ ਦੇ ਵਿੱਚ ਮਾਡਲ ਬਣਾਉਂਦਾ ਰਿਹਾ ਆਪਣੇ ਸਕੂਲ ਦੇ ਵਿੱਚ ਜਿੱਥੇ ਪੜ੍ਹਦਾ ਸੀਗਾ। ਤੇ ਕੱਲ ਸਪੈਸ਼ਲ ਆਟੋ ਕਰਕੇ ਇਹ ਮਾਡਲ ਨੂੰ ਸਕੂਲ ਦੇ ਵਿੱਚ ਲੈ ਕੇ ਆਇਆ। ਇਹਨੇ ਪਿੰਡ ਤੋਂ ਆਟੋ ਕਿਰਾਏ ਤੇ ਕੀਤਾ ਉੱਥੋਂ ਤੇ ਇੱਥੇ ਲੈ ਕੇ ਆਇਆ। ਤੇ ਹਸਤੀ ਦੇਖੋ ਬੱਚੇ ਦੀ ਤੇ ਉਹਦਾ ਗੁਣ ਦੇਖੋ ਕਿੱਡਾ ਵੱਡਾ ਹੈਗਾ ਤੇ ਕਿੰਨਾ ਜਿਵੇਂ ਕਹਿੰਦੇ ਪਿਆਰ ਹੈਗਾ ਇਹਦਾ ਇਸ ਕਲਾ ਦੇ ਨਾਲ। ਸੋ ਬਹੁਤ ਸੋਹਣਾ ਮਾਡਲ ਬਣਾਇਆ ਹੋਇਆ ਹੈਗਾ ਬੱਚੇ ਨੇ, ਬੜੀ ਸੋਹਣੀ ਇਹਦੀ ਕਲਾਕਾਰੀ ਹੈ, ਬਹੁਤ ਸੋਹਣਾ ਇਹ ਇਦਾਂ ਦੇ ਕੰਮ ਕਰਦਾ ਰਹਿੰਦਾ। ਸੋ ਇਹਨੂੰ ਇਹਨੇ ਮੌਕਾ ਮਿਲਿਆ ਹੈ, ਕਹਿੰਦਾ ਸੀਗਾ ਕਿ ਸਰ ਮੈਂ ਮਾਡਲ ਬਣਾ ਲੈਣਾ। ਸੋ ਆਹ ਸਾਰੇ ਨੇ ਦੱਸਿਆ ਸੀਗਾ ਸਕੂਲ ਦੇ ਵਿੱਚ। ਤੇ ਇਹਦੇ ਲਈ ਤੁਹਾਨੂੰ ਵੀ ਸਾਰਿਆਂ ਨੂੰ ਇਦਾਂ ਹੈਗਾ ਕਿ ਤੁਸੀਂ ਜੇ ਇਹੋ ਜਿਹਾ ਕੋਈ ਕੰਮ ਕਰਦੇ ਹੋ, ਕੱਲਾ ਲਿਖਣਾ ਗਾਉਣਾ ਹੀ ਨਹੀਂ ਹੁੰਦਾ ਕਲਾ, ਕਲਾ ਦਾ ਮਤਲਬ ਕੁਝ ਵੀ, ਇਹ ਇੱਕ ਵੱਖਰੀ ਚੀਜ਼ ਹੈ। ਤੁਸੀਂ ਇਦਾਂ ਦਾ ਕੁਝ ਵੀ ਕਰਦੇ ਹੋ ਤਾਂ ਆਪਣੇ ਟੀਚਰ ਨੂੰ, ਇੰਚਾਰਜ ਨੂੰ, ਜਿਹੜੇ ਟੀਚਰ ਨਾਲ ਤੁਹਾਨੂੰ ਲੱਗਦਾ ਉਹਨੂੰ ਜ਼ਰੂਰ ਦੱਸੋ ਕਿ ਅਸੀਂ ਇਦਾਂ ਦਾ ਕੁਝ ਐਕਸਟਰਾ ਕਰਨ ਦੀ ਕਾਬਲੀਅਤ ਰੱਖਦੇ ਹਾਂ। ਬਹੁਤ ਸਾਰੀ ਕੁੜੀਆਂ ਹੈਗੀਆਂ ਜਿਹੜੇ ਸਿਲਾਈ ਕਢਾਈ ਦਾ ਕੰਮ ਕਰਦੀਆਂ, ਬੁਣਦੀਆਂ, ਕੱਪੜੇ ਬੁਣਦੀਆਂ, ਸਿਉਂਦੀਆਂ ਨੇ, ਤੇ ਉਹ ਵੀ ਇੱਕ ਆਰਟ ਹੈਗਾ। ਸੋ ਇਸ ਸਮੇਂ ਜਦੋਂ ਤੁਸੀਂ ਪੜ੍ਹ ਰਹੇ ਹੈਗੇ ਹੋ ਤਾਂ ਇਦਾਂ ਦੇ ਜਦੋਂ ਕੰਮ ਕਰਦੇ ਹੋ ਤਾਂ ਉਹ ਅੱਛੀ ਗੱਲ ਹੈਗੀ ਹੈ ਤੁਹਾਡੇ ਸਾਰਿਆਂ ਦੇ ਲਈ। ਸੋ ਇਸ ਬੱਚੇ ਦੇ ਲਈ ਆਪਣੀ ਤਾੜੀਆਂ, ਬਹੁਤ ਬਹੁਤ ਇਸ ਬੱਚੇ ਨੂੰ ਸ਼ੁਭ ਸ਼ੁਭਕਾਮਨਾ। ਇਸੇ ਤਰੀਕੇ ਨਾਲ ਇਹ ਆਪਣੇ ਜਿਹੜੇ ਮਾਡਲ ਹੈਗਾ ਉਹ ਬਣਾਉਂਦਾ ਰਹੇ। ਇਹ ਬੱਚਾ ਦੱਸੂਗਾ ਕੁਝ ਜੇ ਇਹਦੇ ਬਾਰੇ ਦੱਸਣਾ ਚਾਹਵੇ, ਸਪੀਚ ਦੇਊਗਾ। ਸੋ ਆਜੋ ਮੈਂ ਫੜ ਲੈਣਾ ਇਹਨੂੰ, ਆਜੋ ਇੱਧਰ ਆਜੋ। ਸੋ ਕੁਛ ਇਸ ਦੇ ਬਾਰੇ ਬੱਚੇ ਨੇ ਤੁਹਾਨੂੰ ਦੱਸਣਾ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਮੈਂ ਤੁਹਾਨੂੰ ਚੰਦਰਯਾਨ ਤਿੰਨ ਬਾਰੇ ਕੁਝ ਮਹੱਤਵਪੂਰਨ ਗੱਲਾਂ ਦੱਸਣ ਜਾ ਰਿਹਾ ਹਾਂ। ਚੰਦਰਯਾਨ ਤਿੰਨ ਤੀਜਾ ਚੰਦਰਮਾ ਮਿਸ਼ਨ ਹੈ। ਭਾਰਤੀ ਪੁਲਾੜ ਖੋਜ ਦਾ ਮਿਸ਼ਨ ਸੰਸਥਾ ਇਸਰੋ ਹੈ। ਇਸ ਨੂੰ ਭਾਰਤ ਵਿੱਚ ਚੌਵੀ ਜੁਲਾਈ ਦੋ ਹਜ਼ਾਰ ਤੇਈ ਨੂੰ ਸ਼੍ਰੀਹਰੀਕੋਟਾ, ਆਂਧਰਾ ਪ੍ਰਦੇਸ਼, ਸਤੀਸ਼ ਧਵਨ ਪੁਲਾੜ ਕੇਂਦਰ ਤੋਂ ਲਾਂਚ ਕੀਤਾ ਗਿਆ ਸੀ।
ਪ੍ਰਗਿਆਨ ਨਾਮ ਦਾ ਰੋਵਰ ਚੰਦਰਮਾ ਉਤਾਰਨ ਵਾਲਾ ਪਹਿਲਾ ਭਾਰਤੀ ਸੀ। ਮਿਸ਼ਨ ਚੰਦਰਮਾ ਭੂ ਵਿਗਿਆਨ, ਜਲ ਸਰੋਤਾਂ ਤੇ ਵਾਯੂਮੰਡਲ ਦਾ ਅਧਿਐਨ ਕਰਨ ਵਾਲਾ ਸਮੇਤ ਵਿਗਿਆਨਕ ਪ੍ਰਯੋਗ ਵੀ ਸੀ। ਇਹ ਸੰਯੁਕਤ ਰਾਜ, ਸੋਵੀਅਤ ਯੂਨੀਅਨ ਤੇ ਚੀਨ ਤੋਂ ਬਾਅਦ ਚੰਦਰਮਾ 'ਤੇ ਉਤਾ ਲੈਂਡ ਕਰਾਉਣ ਵਾਲਾ ਚੌਥਾ ਦੇਸ਼ ਬਣੇਗਾ। ਭਾਰਤ ਦੀ ਉਮੀਦ ਵੀ ਸੀ ਕਿ ਚੰਦਰਮਾ ਦਾ ਨਵਾਂ ਵਿਗਿਆਨਕ ਗਿਆਨ ਪੈਦਾ ਹੋਵੇਗਾ। ਚੰਦਰਮਾ ਤਿੰਨ ਦਾ ਪ੍ਰਮਾਣ ਹੈ ਕਿ ਭਾਰਤ ਦੀ ਵੱਧ ਰਹੀ ਤਕਨਾਲੋਜੀ ਤੇ ਵਿਗਿਆਨਿਕ ਯੋਗਤਾਵਾਂ ਹੈ। ਭਾਰਤ ਦੀ ਅਭਿਲਾਸ਼ਾ ਦਾ ਪ੍ਰਤੀਕ ਹੈ ਕਿ ਇੱਕ ਮੋਹਰੀ ਪੁਲਾੜ ਸ਼ਕਤੀ ਵੀ ਹੈ।
ਸੋ ਬੱਚੇ ਤਾੜੀਆਂ। ਤੇ ਇਹਦੇ ਬਾਰੇ ਵੈਸੇ ਕੁਝ ਆਪਣੇ ਵੱਲੋਂ ਦੱਸਣਾ ਚਾਹਵੇਂ ਕਿ ਇਹ ਕਿੱਦਾਂ ਡਿਜ਼ਾਈਨ ਕੀਤਾ?
ਮੈਂ ਆਪਣੇ
ਆਪਣੇ ਆਪ ਕੀਤਾ ਤੇ ਕੀ ਕੀ ਵਰਤਿਆ ਇਹਦੇ 'ਚ?
ਇਹਦੇ 'ਚ ਜੀ ਚਾਰਟ ਜੀ ਅਤੇ ਆਪਣਾ ਗੱਤਾ ਜੀ ਅਤੇ ਇਹ
ਮਾਚਿਸ ਦੀਆਂ ਡੱਬੀਆਂ ਦਾ ਇਹ ਦੇਖੋ ਕਲਰ ਕਰਕੇ ਕਿੱਡਾ ਸੋਹਣਾ ਬਾਉਂਡਰੀ ਬਣਾਈ ਹੋਈ ਹੈਗੀ ਹੈ ਘਰ ਦੀ। ਸੋ ਇਹ ਤਿਆੜੀਆਂ ਬਣਦੀਆਂ ਜਦੋਂ ਆਪਾਂ ਕੋਈ ਵੇਸਟੇਜ ਚੀਜ਼ ਦੇ ਵਿੱਚੋਂ ਇਦਾਂ ਦੀ ਚੀਜ਼ ਕ੍ਰੀਏਟ ਕਰ ਦਿੰਦੇ ਹੈਗੇ ਆ। ਸੋ ਉਹੀ ਆਰਟ, ਉਸੇ ਨੂੰ ਹੀ ਆਰਟ ਕਿਹਾ ਜਾਂਦਾ ਕਿ ਜਿਹੜੀ ਚੀਜ਼ ਸੁੱਟਣ ਵਾਲੀ ਹੈਗੀ ਹੈ, ਕੰਮ ਨਹੀਂ ਆ ਰਹੀ ਹੈ, ਉਹਦੇ ਤੋਂ ਕੁਝ ਇਦਾਂ ਦਾ ਬਣਾ ਦੇਣਾ ਜਿਹੜਾ ਦੂਜਿਆਂ ਨੂੰ ਪ੍ਰਭਾਵਿਤ ਕਰੇ। ਤੇ ਇਸ ਤੋਂ ਇਲਾਵਾ ਸਕੂਲ ਦਾ ਨਾਮ ਕਿਹਨੇ ਸੋਚਿਆ?
ਸਕੂਲ ਜਿਹਦੇ ਪੜ੍ਹਦੇ ਹਾਂ, ਉਹਦਾ ਨਾਮ ਵੀ ਰੋਸ਼ਨ ਕਰਨਾ ਜੀ ਤਾਂ।
ਤਾੜੀਆਂ ਬੱਚੇ ਤੁਸੀਂ ਮਾਰਨੀਆਂ ਹੁੰਦੀਆਂ, ਬੱਚੇ ਦੇ ਫੀਲਿੰਗਸ ਦੇਖੋ। ਮੈਨੂੰ ਸਭ ਤੋਂ ਸੋਹਣਾ ਆਹੀ ਚੀਜ਼ ਲੱਗੀ ਹੈ। ਉਸ ਤੋਂ ਬਾਅਦ ਜਦੋਂ ਐਂਟਰ ਕਰਦੇ ਆ ਤਾਂ ਬਾਕੀ ਤਾਂ ਕਹਿਣਾ ਹੀ ਕਮਾਲ ਹੈਗਾ। ਤੇ ਇੱਕ ਬੜਾ ਸੋਹਣਾ ਇੱਥੇ ਇੱਕ ਸਤਿਆਮੇਵ ਜਯਤੇ ਦਾ ਲਾਇਆ ਹੋਇਆ ਹੈਗਾ ਲੋਗੋ। ਤੇ ਹਰ ਚੀਜ਼ ਦੇ ਵਿੱਚ ਕੁਝ ਨਾ ਕੁਝ ਤੁਹਾਨੂੰ ਨਵਾਂ ਨਜ਼ਰ ਆਉਂਦਾ। ਤੇ ਉਹਦੇ 'ਚ ਇੱਕ ਆਪਾਂ, ਮੈਂ ਆਮ ਤੌਰ ਤੇ ਬੱਚਿਆਂ ਨੂੰ ਕਹਿੰਦਾ, ਜਦੋਂ ਤੁਸੀਂ ਕੋਈ ਚੀਜ਼ ਕਰਦੇ ਹੋ, ਕੋਈ ਵੀ ਕੰਮ ਤੁਸੀਂ ਕੀਤਾ, ਤੁਸੀਂ ਆਪਣਾ ਡਿਟੇਲ ਜ਼ਰੂਰ ਲਿਖਣੀ ਹੈ। ਬੱਚੇ ਨੇ ਆਪਣਾ ਸਪੈਸ਼ਲ ਸਟਿੱਕਰ ਲਾਇਆ ਹੋਇਆ ਹੈਗਾ। ਸੋ ਇੱਕ ਵੱਖਰਾ ਸਟਿੱਕਰ ਬੱਚੇ ਦੇ ਬਾਰੇ ਹੈਗਾ ਕਿ ਇਹ ਕਿਹੜੀ ਕਲਾਸ ਦਾ ਬੱਚਾ, ਕਿਹਨੇ ਬਣਾਇਆ ਹੈਗਾ। ਸੋ ਇਹੀ ਇੱਕ ਫੁੱਲ ਇਨਫੋਰਮੇਸ਼ਨ ਹੁੰਦੀ ਹੈ ਕਿ ਬੂਟਾ ਸਿੰਘ ਵਾਲੇ ਸਕੂਲ ਦੇ ਵਿਦਿਆਰਥੀ ਨੇ ਮਾਡਲ ਕ੍ਰੀਏਟ ਕੀਤਾ ਤੇ ਉਹ ਕਿਹੜੀ ਕਲਾਸ ਦਾ ਵਿਦਿਆਰਥੀ ਹੈਗਾ, ਉਸ ਦਾ ਨਾਮ ਕੀ ਹੈ ਤੇ ਉਹ ਮਾਡਲ ਕੀ ਹੈਗਾ। ਉਹ ਸਾਰੀ ਜਿਹੜੀ ਰਿਪਰੈਜ਼ੈਂਟੇਸ਼ਨ ਹੈਗੀ ਹੈ, ਇਹਦੇ ਮਾਡਲ ਦੇ ਵਿੱਚੋਂ ਝਲਕ ਪੈਂਦੀ ਹੈਗੀ ਹੈ। ਸੋ ਸਾਡੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਇਸ ਵਿਦਿਆਰਥੀ ਦੇ ਲਈ। ਦੱਬ ਕੇ ਇੱਕ ਵਾਰੀ ਤਾੜੀਆਂ। ਬਹੁਤ ਬਹੁਤ ਮੁਬਾਰਕਾਂ ਬੱਚੇ, thank you. ਸੋ ਇੱਕ ਛੋਟਾ ਜਿਹਾ ਪ੍ਰਾਈਜ਼, ਇਹ ਪ੍ਰਾਈਜ਼ ਸਾਡੇ ਬਹੁਤ ਛੋਟੇ ਹੈਗੇ ਇਹਨਾਂ ਬੱਚਿਆਂ ਦੇ ਲਈ, ਅਸੀਂ ਚਾਹੁੰਦੇ ਹਾਂ ਕਿ ਹੋਰ ਵੱਡਾ ਕਦਮ ਇਹਨਾਂ ਦੇ ਲਈ ਆਪਾਂ ਚੁੱਕਾਂਗੇ। ਸੋ ਛੋਟੇ ਜਿਹਾ ਇਸ ਗਿਫਟ ਹੈਗਾ ਜਿਹੜਾ ਪਿਆਰ ਦਾ ਸਕੂਲ ਵੱਲੋਂ। ਸੋ ਤੁਸੀਂ ਤਾੜੀਆਂ, ਸ਼ਾਬਾਸ਼, ਬਹੁਤ ਵਧੀਆ ਬੱਚਿਓ। ਸਾਨੂੰ ਇਹੋ ਜਿਹੀਆਂ ਹੀ ਚੀਜ਼ਾਂ ਤੁਹਾਡੇ ਕੋਲੋਂ। ਇੱਕ ਗੱਲ ਯਾਦ ਰੱਖਿਓ, ਮੇਰੀ ਗੱਲ ਚੇਤੇ ਰੱਖਿਓ, ਇਹ ਮਾਡਲ ਤੋਂ ਅਸੀਂ ਰੀਅਲ ਦੇ ਵਿੱਚ ਦਾ ਸਫ਼ਰ ਤੈਅ ਕਰਨਾ। ਇਹ ਇਕੱਲਾ ਮਾਡਲ ਹੈਗਾ। ਜਿਸ ਦਿਨ ਤੁਹਾਡੇ ਚੋਂ ਇਹ ਚੀਜ਼ ਕੋਈ ਰੀਅਲ ਬਣਾ ਗਿਆ ਬੱਚਾ, ਉਸ ਦਿਨ ਅਸੀਂ ਸੋਚਾਂਗੇ ਕਿ ਜੋ ਅਸੀਂ ਸੋਚਦੇ ਸੀਗੇ ਉੱਥੇ ਸਫਲ ਹੋਏ ਆ। ਇਹ ਤੁਸੀਂ ਦੇਖਣਾ ਕਿ ਇਹ ਕਦੋਂ ਤੇ ਕਿੰਨਾ ਵੱਡਾ, ਪੰਜ, ਦਸ, ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਉਹ ਸਫ਼ਰ ਕਦੋਂ ਪੂਰਾ ਹੋਊਗਾ। ਉਹ ਸਕੂਲ, ਯੂਨੀਵਰਸਿਟੀਆਂ, ਕਾਲਜ ਉਹੀ ਸਫਲ ਹੋਣਗੇ ਜਿਹੜੇ ਇਹਨਾਂ ਚੀਜ਼ਾਂ ਨੂੰ ਰੀਅਲ ਦੇ ਵਿੱਚ ਬਣਾਉਣ ਦੀ ਕਾਬਲੀਅਤ ਰੱਖਣਗੇ। ਸੋ ਮਾਡਲ ਦੇ ਲਈ ਸ਼ੁਭਕਾਮਨਾਵਾਂ, ਪਰ ਜਿਹੜੇ ਰੀਅਲ ਮਾਡਲ ਹੈਗੇ ਆ, ਜਿਸ ਦਿਨ ਉਹ ਬਣਨਗੇ ਆਪਾਂ ਸੋਚਾਂਗੇ ਕਿ ਹਾਂ, ਹੁਣ ਸਾਡਾ ਵੀ ਜੀਵਨ ਸਫਲ ਹੈਗਾ। ਸੋ thank you ਬੱਚਿਓ, ਧੰਨਵਾਦ ਸਾਰਿਆਂ ਦਾ।